ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਆਟੇ ਦਾ ਦੀਵਾ ਜਗਾਉਣ ਦਾ ਫਲ ਮਿਲਦਾ ਹੈ ਜਾਂ ਪਿੱਤਲ ਦੀ ਜੋਤ ਜਗਾਉਣ ਦਾ ਫਲ ਮਿਲਦਾ ਹੈ ਜਾਂ ਫਿਰ ਮਿੱਟੀ ਦਾ ਦੀਵਾ ਜਗਾਈਏ ਤਾਂ ਪਰਮਾਤਮਾ ਜੀ ਦੀ ਕਿਰਪਾ ਹੁੰਦੀ ਹੈ, ਭਾਵ ਕਿ ਜੋਤ ਜਗਾਈਏ ਤਾਂ ਪਰਮਾਤਮਾ ਖੁਸ਼ ਹੁੰਦੇ ਹਨ। ਸੋ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਅਤੇ ਤੁਹਾਡੇ ਪਰਿਵਾਰ ਦੇ ਉੱਪਰ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਾਬਾ ਨੋਧ ਸਿੰਘ ਜੀ, ਸਮੂਹ ਸ਼ਹੀਦ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ ਜੀ। ਸਾਧ ਸੰਗਤ ਜੀ, ਜਿਵੇਂ ਕਿ ਆਪਾਂ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਉਂਦੇ ਹਾਂ, ਜਿਵੇਂ ਆਪਾਂ ਘਰਾਂ ਦੇ ਵਿੱਚ ਦੇਸੀ ਘਿਓ ਦੇ ਦੀਵੇ ਜਗਾਉਂਦੇ ਹਾਂ, ਜਿਵੇਂ ਸਾਧ ਸੰਗਤ ਜੀ ਆਪਾਂ ਪਿੱਤਲ ਦੀ ਜੋਤ ਵੀ ਲਗਾ ਲੈਂਦੇ ਹਾਂ ਤੇ ਕਈ ਪ੍ਰਕਾਰ ਦੇ ਜੋਤ ਅਤੇ ਦੀਵੇ ਜਗਾਏ ਜਾਂਦੇ ਹਨ, ਜਿਵੇਂ ਮਿੱਟੀ ਦਾ ਦੀਵਾ ਬਣਾ ਲਿਆ ਜਾਂਦਾ ਹੈ ਜਾਂ ਆਟੇ ਦਾ ਦੀਵਾ। ਇਸ ਤਰ੍ਹਾਂ ਸਾਧ ਸੰਗਤ ਜੀ, ਜੋਤ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਤਾ ਰੱਖਦੀ ਹੈ। ਜੇਕਰ ਆਪਾਂ ਆਪਣੇ ਘਰ ਦੇ ਵਿੱਚ ਗੁਰੂ ਸਾਹਿਬਾਨਾਂ ਦੇ ਨਾਮ ਦੀ ਜੋਤ, ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਣ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਆਪਣੇ ਘਰ ਦੇ ਸਾਰੇ ਹੀ ਦੁੱਖ ਕਲੇਸ਼ ਜਿਹੜੇ ਹੁੰਦੇ ਹਨ ਉਹ ਦੂਰ ਹੋ ਜਾਂਦੇ ਹਨ। ਵਾਹਿਗੁਰੂ ਜੀ ਦੀ ਕਿਰਪਾ ਦੇ ਸਦਕਾ ਆਪਣੇ ਘਰ ਦੇ ਵਿੱਚ ਬਰਕਤ ਆ ਜਾਂਦੀ ਹੈ, ਖੁਸ਼ੀਆਂ ਖੇੜੇ ਆ ਜਾਂਦੇ ਹਨ। ਇਸ ਤਰ੍ਹਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਹਨ। ਜਿਵੇਂ ਆਪਾਂ ਘਰ ਦੇ ਵਿੱਚ ਦੀਪਕ ਜਗਾਉਂਦੇ ਹਾਂ ਜਾਂ ਜੋਤ ਜਗਾਉਂਦੇ ਹਾਂ ਜਾਂ ਮਿੱਟੀ ਦਾ ਦੀਵਾ ਜਗਾਉਂਦੇ ਹਾਂ, ਇਸ ਦੇ ਨਾਲ ਨਾਲ ਸਾਨੂੰ ਆਟੇ ਦਾ ਦੀਵਾ ਵੀ ਜਗਾਉਣਾ ਚਾਹੀਦਾ ਹੈ। ਇਸ ਨੂੰ ਜਗਾਉਣ ਤੇ ਆਪਾਂ ਨੂੰ ਕੀ ਕੀ ਫਾਇਦੇ ਹੁੰਦੇ ਹਨ ਤੇ ਸਾਧ ਸੰਗਤ ਜੀ ਕਿਹੜੀ ਕੰਡੀਸ਼ਨ ਦੇ ਵਿੱਚ, ਮੇਰੇ ਕਹਿਣ ਤੋਂ ਭਾਵ ਜਿਵੇਂ ਕਿ ਸਾਧ ਸੰਗਤ ਜੀ ਬਿਮਾਰੀ ਦੂਰ ਕਰਨ ਦੇ ਲਈ ਕੋਈ ਨਾ ਕੋਈ ਉਪਾਅ ਤਾਂ ਅਸੀਂ ਕਰਦੇ ਹੀ ਰਹਿੰਦੇ ਹਾਂ, ਕਿਉਂਕਿ ਦੁਖੀ ਇਨਸਾਨ ਹਰ ਪਾਸੇ ਭੱਜਦਾ ਹੈ, ਜੋ ਵੀ ਕੋਈ ਉਸ ਨੂੰ ਕਰਨ ਦੇ ਲਈ ਕਹੇ ਉਹ ਉਹੀ ਕੁਛ ਕਰਦਾ ਹੈ ਕਿ ਉਸ ਦਾ ਦੁੱਖ ਬਿਮਾਰੀ ਦੂਰ ਹੋ ਜਾਵੇ। ਜਿਵੇਂ ਆਪਾਂ ਪਾਠ ਕਰਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਇਸੇ ਤਰ੍ਹਾਂ ਹੀ ਆਪਾਂ ਘਰ ਦੇ ਵਿੱਚ ਆਟੇ ਦਾ ਦੀਵਾ ਕਦੋਂ ਤੇ ਕਿਉਂ ਜਗਾਉਣਾ ਜ਼ਰੂਰੀ ਹੈ, ਇਸ ਤੇ ਆਪਾਂ ਨੂੰ ਕੀ ਫਾਇਦੇ ਹਨ ਜਾਂ ਫਿਰ ਆਪਾਂ ਨੂੰ ਇਸ ਦੇ ਕੀ ਨੁਕਸਾਨ ਹਨ, ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਇਹੀ ਗੱਲਬਾਤ ਕਰਾਂਗੇ। ਆਟੇ ਦੇ ਦੀਵੇ ਦੀ ਜੋਤ ਦੇ ਬਾਰੇ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਹੀ ਭੈਣ ਭਰਾਵਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ, ਕਿਉਂਕਿ ਅੱਧੀ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਅਤੇ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਤਾਂ ਜੋ ਕਿਸੇ ਹੋਰ ਵੀ ਵੀਰ ਭੈਣ ਦਾ ਇਸ ਵੀਡੀਓ ਨੂੰ ਸੁਣ ਕੇ ਭਲਾ ਹੋ ਜਾਵੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਵੇਂ ਆਪਾਂ ਸੇਵਾ ਸਿਮਰਨ ਕਰਦੇ ਹਾਂ, ਇਸੇ ਤਰ੍ਹਾਂ ਜਦੋਂ ਆਪਾਂ ਘਰ ਦੇ ਵਿੱਚ ਪਾਠ ਕਰਦੇ ਹਾਂ ਤਾਂ ਪਾਠ ਕਰਦੇ ਸਮੇਂ gurbani ਦਾ ਜਾਪ ਕਰਨ ਦੇ ਸਮੇਂ ਆਪਾਂ ਆਪਣੇ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ। ਜੋਤ ਜਗਾ ਕੇ ਫਿਰ ਅਸੀਂ ਹੇਠਾਂ ਬੈਠ ਜਾਂਦੇ ਹਾਂ। ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੈਠ ਕੇ gurbani ਦਾ ਜਾਪ ਕਰਦੇ ਹਾਂ। ਜਿਵੇਂ ਸਾਧ ਸੰਗਤ ਜੀ ਆਪਾਂ gurbani ਦਾ ਜਾਪ ਕਰਦੇ ਹਾਂ ਤੇ ਕੋਲ ਜੋਤ ਜਗਾਉਂਦੇ ਹਾਂ। ਜੋਤ ਜਗਾਉਣ ਦਾ ਮੇਨ ਮੋਟਿਵ ਇਹੀ ਹੁੰਦਾ ਹੈ ਕਿ ਆਪਾਂ ਘਰ ਦੇ ਵਿੱਚ ਜੋ ਵਾਤਾਵਰਨ ਹੁੰਦਾ ਹੈ ਉਹ ਸ਼ੁੱਧ ਹੋ ਜਾਂਦਾ ਹੈ। ਆਪਣੇ ਘਰ ਦੇ ਵਿੱਚ ਜਿੰਨੀਆਂ ਵੀ ਨਕਾਰਾਤਮਕ ਊਰਜਾ ਹੁੰਦੀ ਹੈ ਉਹ ਸਾਰੀ ਹੀ ਦੂਰ ਹੋ ਜਾਂਦੀ ਹੈ ਅਤੇ ਸਕਾਰਾਤਮਕ ਊਰਜਾ ਸਾਡੇ ਘਰ ਵਿੱਚ ਪੈਦਾ ਹੁੰਦੀ ਹੈ ਅਤੇ ਆਪਣੇ ਅੰਦਰ ਵੀ ਇੱਕ ਪੋਜ਼ੀਟਿਵ ਐਨਰਜੀ ਆ ਜਾਂਦੀ ਹੈ, ਜੋ ਆਪਣੇ ਘਰ ਦੇ ਵਿੱਚ ਮਾੜੀਆਂ ਰੂਹਾਂ ਜਾਂ ਜਿੰਨੇ ਵੀ ਮਾੜੇ ਕੀਟਾਣੂ ਹੁੰਦੇ ਹਨ ਉਹ ਕਿਸੇ ਵੀ ਚੀਜ਼ ਤੋਂ ਭਾਵੇਂ ਬਣੇ ਹੋਣ ਉਹ ਖਤਮ ਹੋ ਜਾਂਦੇ ਹਨ ਤਾਂ ਸਾਰਾ ਹੀ ਵਾਤਾਵਰਨ ਸ਼ੁੱਧ ਹੋ ਜਾਂਦਾ ਹੈ। ਉਹ ਸਾਰੇ ਜਿਹੜੇ ਕੀਟਾਣੂ ਹੁੰਦੇ ਹਨ, ਜੀਵਾਣੂ ਹੁੰਦੇ ਹਨ, ਦੂਰ ਹੋ ਜਾਂਦੇ ਹਨ, ਜਿਸ ਦੇ ਨਾਲ ਸਾਡਾ ਬਿਮਾਰੀਆਂ ਤੋਂ ਬਚਾਅ ਹੋ ਜਾਂਦਾ ਹੈ। ਜਿਵੇਂ ਸਾਹ ਦੀ ਬਿਮਾਰੀ ਹੋ ਗਈ, ਇਸ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਸਾਨੂੰ ਖਤਰਾ ਜੋ ਹੈ ਉਹ ਘੱਟ ਹੋ ਜਾਂਦਾ ਹੈ। ਸਾਧ ਸੰਗਤ ਜੀ, ਆਪਾਂ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ, ਉਸ ਦੇ ਨਾਲ ਨਾਲ ਆਪਾਂ ਗੁਰੂ ਮਹਾਰਾਜ ਪਾਤਸ਼ਾਹ ਜੀ ਸ਼ਹੀਦ ਸਿੰਘਾਂ ਨੂੰ ਯਾਦ ਵੀ ਕਰਦੇ ਹਾਂ। ਜਦੋਂ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦ ਸਿੰਘਾਂ ਨੂੰ ਯਾਦ ਕਰਨੇ ਹਾਂ, ਉਹਨਾਂ ਦੀ ਨਾਮ ਦੀ ਜੋਤ ਜਗਾਉਂਦੇ ਹਾਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸ਼ਹੀਦ ਸਿੰਘ ਆਪ ਹੀ ਖੁਸ਼ ਹੋ ਜਾਂਦੇ ਹਨ ਤੇ ਆਪਣੀ ਇਸ ਸੇਵਾ ਭਾਵਨਾ ਤੋਂ ਖੁਸ਼ ਹੋ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਘਰ ਦੇ ਵਿੱਚ ਬਹੁਤ ਹੀ ਖੁਸ਼ੀਆਂ ਖੇੜੇ ਲਿਆ ਦਿੰਦੇ ਹਨ, ਜਿਸ ਦੇ ਨਾਲ ਆਪਣੇ ਘਰ ਦੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਜ਼ਰੂਰੀ ਨਹੀਂ ਹੁੰਦਾ ਕਿ ਜਦੋਂ ਆਪਾਂ ਜੋਤ ਜਗਾਉਣੀ ਸ਼ੁਰੂ ਕਰ ਦਈਏ ਆਪਣੇ ਘਰ ਦੇ ਸਾਰੇ ਹੀ ਦੁੱਖ ਉਦੋਂ ਹੀ ਦੂਰ ਹੋ ਜਾਣ, ਏਦਾਂ ਨਹੀਂ ਹੁੰਦਾ। ਜਿਵੇਂ ਆਪਾਂ ਨੂੰ ਕਈ ਸਮੇਂ ਸਾਧ ਸੰਗਤ ਜੀ ਬਹੁਤ ਜ਼ਿਆਦਾ ਤੰਗੀਆਂ ਪਰੇਸ਼ਾਨੀਆਂ ਆਉਂਦੀਆਂ ਹਨ ਤੇ ਜਦੋਂ ਆਪਾਂ ਸੇਵਾ ਸਿਮਰਨ ਤੇ ਜੋਤ ਜਗਾਉਣੀ ਸ਼ੁਰੂ ਕਰ ਦਿੰਦੇ ਹਾਂ ਤੇ ਆਪਣੀਆਂ ਸਾਰੀਆਂ ਤੰਗੀਆਂ ਪਰੇਸ਼ਾਨੀਆਂ ਘਟਣੀਆਂ ਸ਼ੁਰੂ ਹੋ ਜਾਂਦੀਆਂ ਹਨ। ਤੁਸੀਂ ਇਸ ਗੱਲ ਨੂੰ ਜ਼ਰੂਰ ਮਹਿਸੂਸ ਕਰਨਾ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਸਾਨੂੰ ਪਰਮਾਤਮਾ ਦੇ ਵੱਲੋਂ ਹੀ ਸਬਰ ਸੰਤੋਖ ਬਖਸ਼ਿਆ ਜਾਂਦਾ ਹੈ, ਜਿਸ ਦੇ ਨਾਲ ਆਪਾਂ ਨੂੰ ਦੁੱਖ ਨਹੀਂ ਲੱਗਦੇ।
ਇਸ ਤਰ੍ਹਾਂ ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਵਿਚਾਰ ਕਰਨ ਲੱਗੇ ਹਾਂ, ਜੋ ਜਾਣਕਾਰੀ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ ਕਿ ਆਪਾਂ ਨੂੰ ਆਟੇ ਦੇ ਦੀਵੇ ਜਗਾਉਣ ਦੇ ਕਿੰਨੇ ਫਾਇਦੇ ਹਨ। ਜਿਵੇਂ ਸਾਧ ਸੰਗਤ ਜੀ, ਕਈ ਭੈਣ ਭਰਾਵਾਂ ਦੇ ਮਨ ਵਿੱਚ ਇਹ ਸਵਾਲ ਜ਼ਰੂਰ ਆਵੇਗਾ ਕਿ ਅਸੀਂ ਤਾਂ ਪਿੱਤਲ ਦੀ ਜੋਤ ਜਗਾਉਂਦੇ ਹਾਂ, ਜਾਂ ਕਿਸੇ ਭੈਣ ਭਰਾ ਦੇ ਮਨ ਵਿੱਚ ਆਵੇਗਾ ਕਿ ਅਸੀਂ ਤਾਂ ਮਿੱਟੀ ਦਾ ਦੀਵਾ ਜਗਾਉਂਦੇ ਹਾਂ, ਸਾਨੂੰ ਇਸ ਦੇ ਫਾਇਦੇ ਨਹੀਂ ਹੋ ਸਕਦੇ, ਅਸੀਂ ਵੀ ਆਟੇ ਦਾ ਦੀਵਾ ਜਗਾਉਣਾ ਸ਼ੁਰੂ ਕਰ ਦਈਏ। ਪਰ ਨਹੀਂ ਸਾਧ ਸੰਗਤ ਜੀ, ਇਹ ਜ਼ਰੂਰੀ ਨਹੀਂ ਹੁੰਦਾ। ਇਹ ਉਹਨਾਂ ਦੇ ਲਈ ਹੈ ਜਿਹੜੇ ਭੈਣ ਭਰਾ ਸੋਚਦੇ ਹਨ ਜੇ ਅਸੀਂ ਅਜੇ ਪਿੱਤਲ ਦੀ ਜੋਤ ਜਗਾਵਾਂਗੇ ਤਾਂ ਸਾਨੂੰ ਪੱਕੀ ਜੋਤ ਲੱਗ ਜਾਵੇਗੀ, ਫਿਰ ਸਾਨੂੰ ਜੋਤ ਜਗਾਉਣੀ ਹੀ ਪਵੇਗੀ। ਇਸ ਕਰਕੇ ਉਹ ਪਿੱਤਲ ਦੀ ਜੋਤ ਨਹੀਂ ਜਗਾਉਣਾ ਚਾਹੁੰਦੇ, ਉਹ ਆਟੇ ਦੇ ਦੀਵੇ ਦੀ ਜੋਤ ਜਗਾ ਲੈਂਦੇ ਹਨ। ਪਰ ਕਈਆਂ ਦੇ ਮਨਾਂ ਦੇ ਵਿੱਚ ਹੋ ਜਾਂਦਾ ਹੈ ਕਿ ਅਸੀਂ ਜੇ ਆਟੇ ਦੇ ਦੀਵੇ ਦੀ ਜੋਤ ਜਗਾਵਾਂਗੇ ਸਾਨੂੰ ਪਤਾ ਨਹੀਂ ਫਾਇਦਾ ਹੋਵੇਗਾ ਜਾਂ ਨਹੀਂ ਹੋਵੇਗਾ। ਤਾਂ ਸਾਧ ਸੰਗਤ ਜੀ, ਆਪਾਂ ਜੇ ਕੋਈ ਚੰਗਾ ਕਰਮ ਕਰ ਰਹੇ ਹਾਂ ਤਾਂ ਆਪਾਂ ਨੂੰ ਉਸ ਦਾ ਫਲ ਵੀ ਚੰਗਾ ਹੀ ਮਿਲੇਗਾ। ਆਪਾਂ ਕਿਸੇ ਨੂੰ ਵੀ ਕਿਸੇ ਵੀ ਤਰੀਕੇ ਦੇ ਨਾਲ ਜੋ ਵੀ ਕੰਮ ਕਰ ਲੈਂਦੇ ਹਾਂ, ਜੇ ਆਪਾਂ ਸਹੀ ਕਰਾਂਗੇ ਤਾਂ ਸਾਨੂੰ ਉਸ ਦਾ ਚੰਗਾ ਫਲ ਮਿਲੇਗਾ, ਜੇ ਆਪਾਂ ਕੋਈ ਗਲਤ ਕੰਮ ਕਰਾਂਗੇ ਤਾਂ ਸਾਨੂੰ ਉਸ ਦਾ ਮਾੜਾ ਫਲ ਜ਼ਰੂਰ ਮਿਲੇਗਾ। ਹਾਂ, ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਨੂੰ ਜੋ ਸਾਹਮਣੇ ਵਾਲਾ ਇਨਸਾਨ ਕਰ ਰਿਹਾ ਹੈ ਅਸੀਂ ਵੀ ਉਸੇ ਤਰੀਕੇ ਦੇ ਨਾਲ ਹੀ ਕਰਨਾ ਹੈ। ਆਪਾਂ ਕੋਈ ਚੰਗਾ ਕਾਰਜ ਕਰਾਂਗੇ ਤਾਂ ਚੰਗੇ ਕਾਰਜ ਦੀ ਸਫਲਤਾ ਜ਼ਰੂਰ ਮਿਲੇਗੀ। ਇਸ ਤਰ੍ਹਾਂ ਕੁਝ ਵੀ ਨਹੀਂ ਹੁੰਦਾ, ਇਹ ਸਭ ਆਪਣੇ ਮਨ ਦੀਆਂ ਭਾਵਨਾਵਾਂ ਹੁੰਦੀਆਂ ਹਨ। ਇਸ ਦੇ ਨਾਲ ਸਾਨੂੰ ਆਪਣੇ ਮਨ ਨੂੰ ਸਮਝਾਉਣਾ ਚਾਹੀਦਾ ਹੈ, ਆਪਾਂ ਕੁਝ ਗਲਤ ਨਹੀਂ ਕਰ ਰਹੇ, ਇਹ ਸਾਨੂੰ ਸੋਚਣਾ ਚਾਹੀਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਆਟੇ ਦਾ ਦੀਵਾ ਜਿਹੜਾ ਹੈ ਉਹ ਕਦੋਂ ਜਗਾਇਆ ਜਾਂਦਾ ਹੈ? ਜਿਵੇਂ ਪਹਿਲਾਂ ਪੁਰਾਣੇ ਬਜ਼ੁਰਗ ਕੀ ਕਰਿਆ ਕਰਦੇ ਸਨ ਕਿ ਜਦੋਂ ਖੇਤ ਦੇ ਵਿੱਚ ਮੋਟਰ ਲਗਾਉਂਦੇ ਸਨ, ਉੱਥੇ ਬੋਰ ਕਰਕੇ ਮੋਟਰ ਲਗਾਈ ਜਾਂਦੀ ਸੀ, ਖੇਤਾਂ ਦੇ ਲਈ ਪਾਣੀ ਚਾਹੀਦਾ ਹੁੰਦਾ ਸੀ, ਤਾਂ ਉਦੋਂ ਉੱਥੇ ਮੋਟਰ ਦਾ ਜੋ ਬੋਰ ਕੀਤਾ ਜਾਂਦਾ ਸੀ ਤਾਂ ਸਾਧ ਸੰਗਤ ਜੀ, ਪੁਰਾਣੇ ਸਮੇਂ ਬਜ਼ੁਰਗ ਲੋਕ ਉੱਥੇ ਆਟੇ ਦਾ ਦੀਵਾ ਜਗਾਉਂਦੇ ਸਨ। ਅੱਜ ਵੀ ਹੋ ਸਕਦਾ ਹੈ ਕਿ ਕਈ ਪਰਿਵਾਰਾਂ ਦੇ ਵਿੱਚ ਇਹ ਰੀਤ ਚੱਲਦੀ ਹੋਵੇ, ਪਰ ਦਿਨੋਂ ਦਿਨ ਜਿਵੇਂ ਟੈਕਨੋਲੋਜੀ ਵੱਧਦੀ ਜਾ ਰਹੀ ਹੈ, ਲੋਕ ਪੁਰਾਣੇ ਕੰਮਾਂ ਨੂੰ ਭੁੱਲਦੇ ਜਾ ਰਹੇ ਹਨ। ਪੁਰਾਣੇ ਲੋਕ ਹੁੰਦੇ ਸਨ, ਅੱਜ ਵੀ ਹੋ ਸਕਦਾ ਹੈ ਕਿ ਕਈ ਪਰਿਵਾਰਾਂ ਦੇ ਵਿੱਚ ਇਹ ਜੋ ਰੀਤ ਰਿਵਾਜ ਹੈ ਇਹ ਚੱਲਦਾ ਹੋਵੇ, ਪਰ ਨਵੇਂ ਸਮੇਂ ਦੇ ਅਨੁਸਾਰ ਨਵੀਆਂ ਚੀਜ਼ਾਂ ਆਪਾਂ ਕਰਨਾ ਸ਼ੁਰੂ ਕਰ ਦਿੰਦੇ ਹਾਂ। ਇਸ ਕਰਕੇ ਸਾਧ ਸੰਗਤ ਜੀ, ਅੱਜ ਦੇ ਕਾਰੋਬਾਰ ਤੇ ਕਾਰਜਾਂ ਦੇ ਵਿੱਚ ਅੜਚਣਾਂ ਪੈਂਦੀਆਂ ਹੀ ਰਹਿੰਦੀਆਂ ਨੇ। ਪੁਰਾਣੇ ਬਜ਼ੁਰਗ ਹੁੰਦੇ ਸਨ, ਜਦੋਂ ਆਪਾਂ ਖੇਤਾਂ ਵਿੱਚ ਮੋਟਰ ਲਗਾਉਂਦੇ ਸੀ, ਉਸ ਸਮੇਂ ਨਵੇਂ ਕਾਰਜ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਉੱਥੇ ਆਟੇ ਦਾ ਦੀਵਾ ਬਣਾ ਕੇ ਜ਼ਰੂਰ ਜਗਾਉਂਦੇ ਸਨ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਰੁਕਾਵਟ ਨਾ ਆਵੇ। ਕਿਉਂਕਿ ਸਾਧ ਸੰਗਤ ਜੀ, ਪੁਰਾਣੇ ਸਮੇਂ ਵਿੱਚ ਲੋਕ ਬਹੁਤ ਜ਼ਿਆਦਾ ਸਮਝਦਾਰ ਹੁੰਦੇ ਸਨ, ਉਹ ਆਪਣੀ ਸਮਝਦਾਰੀ ਨੂੰ ਵਰਤ ਕੇ ਹੀ ਆਪਣਾ ਕੋਈ ਕਾਰਜ ਸ਼ੁਰੂ ਕਰਦੇ ਸਨ। ਇਸ ਦੇ ਨਾਲ ਨਾਲ ਸੰਗਤ ਜੀ, ਜਿਹੜੇ ਵੀ ਪਰਿਵਾਰਾਂ ਦੇ ਵਿੱਚ ਹਸਬੈਂਡ ਵਾਈਫ ਦੋਵੇਂ ਹੀ ਪਤੀ ਪਤਨੀ ਆਪਸ ਦੇ ਵਿੱਚ ਜ਼ਿਆਦਾ ਲੜਾਈ ਝਗੜਾ ਰਹਿੰਦਾ ਹੈ ਜਾਂ ਕਿਸੇ ਛੋਟੀ ਗੱਲ ਨੂੰ ਲੈ ਕੇ ਕਲੇਸ਼ ਹੋ ਜਾਂਦਾ ਹੈ, ਉਹਨਾਂ ਦਾ ਵੀ ਜੇਕਰ ਕੋਈ ਕਾਰਜ ਸਫਲ ਨਹੀਂ ਹੋ ਰਿਹਾ ਤਾਂ ਸੰਗਤ ਜੀ, ਜਿੱਥੇ ਕਲੇਸ਼ ਹੁੰਦਾ ਹੈ ਉੱਥੇ ਕਾਰਜ ਸਫਲ ਹੋ ਹੀ ਨਹੀਂ ਸਕਦਾ, ਕਿਉਂਕਿ ਕਲੇ ਕਲੇਸ਼ ਇਹ ਜੋ ਕਲੇ ਹੈ ਘਰ ਨੂੰ ਖਾ ਜਾਂਦੀ ਹੈ ਤੇ ਕੋਈ ਨਾ ਕੋਈ ਇਸ ਦੀ ਵਜ੍ਹਾ ਕਰਕੇ ਬਹੁਤ ਵੱਡਾ ਨੁਕਸਾਨ ਵੀ ਹੋ ਜਾਂਦਾ ਹੈ। ਇਸ ਕਰਕੇ ਸਾਧ ਸੰਗਤ ਜੀ, ਜਿਹੜੇ ਵੀ ਹਸਬੈਂਡ ਵਾਈਫ ਬਹੁਤ ਜ਼ਿਆਦਾ ਲੜਾਈ ਝਗੜਾ ਕਰਦੇ ਹਨ, ਭਾਵੇਂ ਉਹ ਨਸ਼ੇ ਨੂੰ ਲੈ ਕੇ ਕਰਦੇ ਹੋਣ, ਭਾਵੇਂ ਉਹ ਕਿਸੇ ਪਰਿਵਾਰਕ ਮੈਂਬਰ ਦੀ ਵਜ੍ਹਾ ਦੇ ਨਾਲ ਉਹਨਾਂ ਦੇ ਵਿੱਚ ਲੜਾਈ ਝਗੜਾ ਹੋ ਰਿਹਾ ਹੋਵੇ, ਉਹ ਵੀ ਆਪਣੇ ਘਰ ਵਿੱਚ ਅੱਜ ਤੋਂ ਹੀ ਆਟੇ ਦਾ ਦੀਵਾ ਬਣਾ ਕੇ ਜੋਤ ਜਗਾਉਣੀ ਸ਼ੁਰੂ ਕਰ ਦੇਣ। ਜੋਤ ਜਗਾ ਕੇ ਅਰਦਾਸ ਬੇਨਤੀ ਵੀ ਜ਼ਰੂਰ ਕਰਨੀ ਹੈ ਅਤੇ ਗੁਰਬਾਣੀ ਦਾ ਜਾਪ ਵੀ ਜ਼ਰੂਰ ਕਰਨਾ ਹੈ। ਸਾਧ ਸੰਗਤ ਜੀ, ਆਪਾਂ ਇਹ ਵੀ ਨਹੀਂ ਸੋਚਣਾ ਕਿ ਜੇਕਰ ਅਸੀਂ ਆਟੇ ਦੇ ਦੀਵੇ ਦੀ ਜੋਤ ਲਗਾ ਲਵਾਂਗੇ ਤਾਂ ਸਾਰੀਆਂ ਹੀ ਮੁਸ਼ਕਲਾਂ ਦਾ ਹੱਲ ਹੋ ਜਾਵੇਗਾ। ਬਿਲਕੁਲ ਵੀ ਨਹੀਂ, ਅਜਿਹਾ ਬਿਲਕੁਲ ਵੀ ਨਹੀਂ ਹੋਵੇਗਾ। ਆਪਾਂ ਗੁਰੂ ਦੇ ਨਾਲ ਜੁੜਾਂਗੇ, ਗੁਰਬਾਣੀ ਦੇ ਨਾਲ ਜੁੜਾਂਗੇ, ਜਿੰਨਾ ਸਮਾਂ ਆਪਾਂ ਗੁਰਬਾਣੀ ਦਾ ਜਾਪ ਕਰਾਂਗੇ, ਜੇ ਹੋ ਸਕੇ ਤਾਂ sukhmanisahib ਦਾ path ਕਰੋ। ਇਸ ਦੇ ਨਾਲ ਤੁਹਾਡੇ ਘਰ ਦੀਆਂ ਸਾਰੀਆਂ ਹੀ ਮੁਸ਼ਕਲਾਂ, ਪਰੇਸ਼ਾਨੀਆਂ, ਕਲੇ ਕਲੇਸ਼, ਲੜਾਈ ਝਗੜੇ ਸਭ ਖਤਮ ਹੋ ਜਾਣਗੇ। ਤਾਂ ਸਾਧ ਸੰਗਤ ਜੀ, ਸਿਰਫ ਅਸੀਂ ਆਪਣੇ ਘਰ ਦੇ ਵਿੱਚ ਹੀ ਆਟੇ ਦੇ ਦੀਵੇ ਦੀ ਜੋਤ ਨਹੀਂ ਜਗਾਉਣੀ, ਸਾਨੂੰ ਗੁਰੂ ਦੇ ਨਾਮ ਦੀ ਜੋਤ, ਗੁਰਬਾਣੀ ਦੀ ਜੋਤ ਆਪਣੇ ਮਨਾਂ ਦੇ ਵਿੱਚ ਵੀ ਜਗਾਉਣੀ ਚਾਹੀਦੀ ਹੈ। ਤਾਂ ਹੀ ਸਾਡੇ ਘਰਾਂ ਦੇ ਵਿੱਚੋਂ ਕਲੇ ਕਲੇਸ਼, ਲੜਾਈ ਝਗੜੇ, ਮੁਸ਼ਕਲਾਂ, ਪਰੇਸ਼ਾਨੀਆਂ, ਦੁੱਖ, ਰੋਗ, ਬਿਮਾਰੀਆਂ ਸਭ ਦੂਰ ਹੋਣਗੇ। ਤਾਂ ਸਾਧ ਸੰਗਤ ਜੀ, ਐਵੇਂ ਆਪਣੇ ਮਨ ਨੂੰ ਡੋਲਿਆ ਨਾ ਕਰੋ। ਪਰਮਾਤਮਾ ਨੇ ਸਾਨੂੰ ਸਭ ਕੁਝ ਦਿੱਤਾ ਹੈ, ਸਾਨੂੰ ਹੱਥ ਪੈਰ ਦਿੱਤੇ ਹਨ। ਸੋ ਸਾਧ ਸੰਗਤ ਜੀ, ਆਪਣੇ ਤੋਂ ਨੀਵਿਆਂ ਵੱਲ ਵੇਖ ਕੇ ਚੱਲਿਆ ਕਰੋ। ਜੇਕਰ ਤੁਸੀਂ ਇਹਨਾਂ ਗੱਲਾਂ ਤੇ ਧਿਆਨ ਰੱਖਣਾ ਸ਼ੁਰੂ ਕਰ ਦਿਓਗੇ, ਤੁਸੀਂ ਹਮੇਸ਼ਾ ਲੜਾਈ ਝਗੜੇ ਦਾ ਕਾਰਨ ਉੱਚਿਆਂ ਘਰਾਂ ਨੂੰ ਵੇਖ ਕੇ ਬਣਾ ਲੈਂਦੇ ਹੋ, ਪਰ ਜੇਕਰ ਤੁਸੀਂ ਨੀਵਿਆਂ ਘਰਾਂ ਨੂੰ ਵੇਖੋਗੇ ਤਾਂ ਤੁਹਾਡੇ ਮਨ ਵਿੱਚ ਸਬਰ, ਸੰਤੋਖ, ਸੰਤੁਸ਼ਟੀ ਆ ਜਾਵੇਗੀ। ਤੁਸੀਂ ਆਪਣੇ ਤੋਂ ਅਪਾਹਜ ਲੋਕਾਂ ਨੂੰ ਵੇਖੋ ਜਿਹੜੇ ਕੰਮ ਨਹੀਂ ਕਰ ਸਕਦੇ। ਜੇਕਰ ਤੁਹਾਡੇ ਕੋਲ ਹੱਥ ਪੈਰ ਸਲਾਮਤ ਹਨ ਤਾਂ ਤੁਸੀਂ ਦੁਨੀਆ ਦੇ ਸਭ ਤੋਂ ਅਮੀਰ ਇਨਸਾਨ ਹੋ। ਤੁਸੀਂ ਮਿਹਨਤ ਕਰੋ, ਤੁਹਾਨੂੰ ਤੁਹਾਡੀ ਮਿਹਨਤ ਦਾ ਫਲ ਪਰਮਾਤਮਾ ਜ਼ਰੂਰ ਬਖਸ਼ਣਗੇ। ਗੁਰਬਾਣੀ ਦੇ ਨਾਲ ਜੁੜੋ, ਸੇਵਾ ਸਿਮਰਨ ਦੇ ਨਾਲ ਜੁੜੋ, ਤਾਂ ਤੁਹਾਨੂੰ ਤੁਹਾਡੀ ਮਿਹਨਤ ਦਾ ਫਲ ਜ਼ਰੂਰ ਮਿਲੇਗਾ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।